ਲਓ ਵੀ ਸੱਜਣੋ, ਇੱਕ ਵੀਡੀਓ ਕਵਰ ਕਰਨ ਲੱਗੇ ਆ ਆਪਾਂ ਬਘੇਲੇ ਵਾਲੇ ਨਗਰ ਦੀ। ਬਿਲਕੁਲ ਤਾਜੀ ਸੂਈ ਝੋਟੀ ਆ। ਸੋਚਿਆ ਬੱਚਾ ਬੁੱਚਾ ਲਾ ਕੇ ਤੁਹਾਨੂੰ ਸਟਾਰਟਿੰਗ 'ਚ ਵਿਖਾ ਦਈਏ ਵੀ ਥਣ ਥੁਣ ਕਿਵੇਂ ਕੱਢਦੀ, ਕਿਉਂਕਿ ਸੱਜਣੋ ਪਹਿਲਣ ਆ। ਤੇ ਉੱਤਰ ਲੈਣ ਦਿਓ, ਉਦੋਂ ਬਾਅਦ ਆਪਾਂ ਡਿਟੇਲ ਲੈਨੇ ਬਾਈ ਤੋਂ ਸਾਰੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਬਘੇਲਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਮੋਗਾ ਆ ਗਿਆ। ਤੇ ਬਿਲਕੁਲ ਰਾਤ ਦੀ ਸੂਈ ਤਾਜੀ ਝੋਟੀ ਸੀ, ਸੋਚਿਆ ਬੱਚਾ ਬੁੱਚਾ ਲਾ ਕੇ ਤੁਹਾਨੂੰ ਪਸਮਾ ਚੈੱਕ ਕਰਾ ਦਈਏ ਵੀ ਬੱਚੇ ਤੇ ਸਹਿਮਤ ਆ ਜਾਂ ਕਿਵੇਂ। ਵੀਰੇ ਬੰਨ੍ਹ ਦੇ ਬੱਚਾ। ਹਾਂ, ਆ ਵੇਖੋ ਸੱਜਣੋ, ਥਣ ਕੱਢਿਆ ਨੇ। ਤੇ ਆਜੋ ਇਹਦੀ ਡਿਟੇਲ ਲੈਨੇ ਆਪਾਂ, ਜਿਹੜੇ ਵੀ ਸੱਜਣ ਦੇ ਪਸੰਦ ਆ ਜਾਂਦੀ ਆ। ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਬੜੀ ਟੌਪ ਦੀ ਕੱਟੀ ਆ, ਵੱਡੇ ਕੱਦ ਕਾਠ ਦੀ ਆ, ਲੇਵਾ ਭਾਂਡਾ ਬਹੁਤ ਹੀ ਸ਼ਾਨਦਾਰ ਆ ਝੋਟੀ ਦਾ। ਤੇ ਥਣ ਦਾ ਜਿਹੜੀ ਸਾਈਜ਼ ਕੱਢਿਆ ਨਾ ਕਰਮ ਵਾਲੀ ਨੇ, ਪੂਰਾ ਮੋਟਾ ਗੁੱਲ ਬਣਾ ਗਈ ਆ। ਬੱਚਾ ਲਾਤਾ ਸੀ ਪਹਿਲਾਂ ਵੀ ਥੋੜਾ ਲੈਣ ਵਾਲੇ ਸੱਜਣਾਂ ਨੂੰ ਸੌਖਾ ਹੋ ਜਾਂਦਾ ਵੀ ਬੱਚੇ ਤੇ ਸਹਿਮਤ ਆ। ਤੇ ਬਾਕੀ ਆਪਾਂ ਵੀਰ ਨੂੰ ਕਹਿੰਦੇ ਆ ਵੀ ਇੱਕ ਇੱਕ ਦੋ ਦੋ ਧਾਰਾਂ ਵੀ ਤੁਹਾਨੂੰ ਜ਼ਰੂਰ ਚੈੱਕ ਕਰਾ ਦਿਆਂਗੇ, ਆ ਕੇ ਵੇਖਿਓ, ਪਸੰਦ ਆਊਗੀ। ਆਜੋ ਲਈਏ ਜਾਣਕਾਰੀ ਬਾਈ ਤੋਂ, ਫਿਰ ਤੋਰ ਕੇ ਵੀ ਵੇਹਣੇ ਆਪਾਂ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ,
ਬਹੁਤ ਵਧੀਆ ਬਾਈ ਜੀ। ਬੜੀ ਹਾਂ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ? ਤੇ ਆਪਣਾ ਨਾਂ ਐਡਰੈਸ ਬਾਈ ਜੀ?
ਨਾਮ ਮੇਰਾ ਵੀਰ ਜੀ ਇਕਬਾਲ ਸਿੰਘ, ਪਿੰਡ ਬਘੇਲੇ ਵਾਲਾ ਤੇ ਜ਼ਿਲ੍ਹਾ, ਹਾਂ, ਜ਼ਿਲ੍ਹਾ ਮੋਗਾ ਗਿਆ।
ਹਾਂਜੀ, ਤੇ ਜ਼ਿਲ੍ਹਾ ਮੋਗਾ ਆ ਗਿਆ, ਨੇੜੇ ਆ ਗਿਆ ਡਰੋਲੀ ਭਾਈ।
ਹਾਂ, ਡਰੋਲੀ ਭਾਈ।
ਤੇ ਆਪਣਾ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਨੜਿਨਵੇਂ ਇੱਕ ਸੌ ਉਨਾਹਠ ਛਿਆਲੀ ਤਿੰਨ ਸੰਤਾਲੀ ਜੀ।
ਹਾਂਜੀ, ਇੱਕ ਵਾਰੀ ਹੋਰ ਰਿਪੀਟ ਕਰੀਏ।
ਨੜਿਨਵੇਂ ਇੱਕ ਸੌ ਉਨਾਹਠ ਛਿਆਲੀ ਤਿੰਨ ਸੰਤਾਲੀ ਜੀ।
ਤੇ ਇਹ ਝੋਟੀ ਆਪਣੇ ਘਰ ਦੀ ਆ ਨਾ?
ਹਾਂ, ਘਰ ਦੀ ਝੋਟੀ ਆ ਬਾਈ, ਇਹਦੇ 'ਚ ਕੋਈ ਵੀ ਝੂਠ ਤੂਫਾਨ ਨਹੀਂ, ਜੋ ਵੀ ਹੈ ਸਿਆਉਣਾ।
ਠੀਕ ਆ, ਠੀਕ ਆ,
ਪਰ ਇੱਕ ਮੇਰੀ ਇਹ ਬੇਨਤੀ ਹੈ ਵੀ ਜਿੰਨਾ ਭੈਣ ਭਰਾ ਜੋ ਵੀ ਖਰੀਦਣ ਵਾਲੇ ਆ, ਪਰ ਪਸ਼ੂ ਇੰਨਾ ਠੰਡਾ ਸੀਲ ਛੇਤੀ ਨਹੀਂ ਮਿਲਦਾ।
ਹਾਂ
ਠੀਕ ਹੈ ਜੀ, ਤੁਸੀਂ ਡੇਲੀ ਦਾ ਕਾਰੋਬਾਰ ਆ ਤੁਹਾਡਾ, ਤੁਹਾਨੂੰ ਪਤਾ ਹੀ ਹੈ।
ਹਾਂਜੀ ਹਾਂਜੀ।
ਪਰ ਇੱਕ ਹੈ ਵੀ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਵੀਡੀਓ ਵੇਂਦਾ ਰਹਿ ਗਿਆ ਰਹਿ ਗਿਆ।
ਤੇ ਠੀਕ ਆ। ਤੇ ਇਹ ਕਦੋਂ ਸੂਈ ਸੀ ਇਹ?
ਇਹ ਸੂਈ ਹੈ ਬਾਈ, ਤਕਰੀਬਨ ਰਾਤ ਦੀ ਸੂਈ ਹੈ।
ਠੀਕ ਆ,
ਹਾਂ, ਤੇ ਜੇਰ ਆਪਣੇ ਕੋਲੇ ਬੱਠਲ ਭਰਿਆ ਪਿਆ ਹੋਇਆ।
ਜੇਰ ਜੂਰ ਪੈ ਗਈ, ਓਕੇ ਰਿਪੋਰਟ ਆ।
ਹਾਂ, ਤਾਣਾ ਤਣ ਜਮਾਂ ਤਾਣਾ, ਪੂਰੀ ਪੂਰੀ ਓਕੇ ਓਕੇ ਜੀ।
ਤੇ ਬੱਚੇ ਤੇ ਸਹਿਮਤ, ਓਕੇ ਰਿਪੋਰਟ ਆ, ਹਨਾ? ਆਪਾਂ ਧਾਰਾ ਧੂਰਾ ਮੰਨ ਲਾ ਵੀ ਪਸਮਾਤ ਹੀ ਆ।
ਹਾਂ, ਸਾਰਾ ਕੁਝ ਓਕੇ ਕਰਤਾ ਜੀ।
ਤੇ ਸੂਆ ਪਹਿਲਾਂ ਹੀ ਆ।
ਹਾਂ, ਸੂਆ ਪਹਿਲਾਂ ਹੀ ਹੈ, ਇੱਕ ਦੰਦ ਉਧਰਲੇ ਪਾਸੋਂ ਡਿੱਗਿਆ, ਇੱਕ ਉਧਰੋਂ ਕੱਢਿਆ।
ਅੱਛਾ ਠੀਕ ਆ, ਹਜੇ ਦੋ ਦੰਦ, ਦੋ ਦੇ ਦੰਦ ਪੂਰੇ ਕਰਦੀ ਆ।
ਹਾਂਜੀ ਹਾਂਜੀ, ਹਾਂ ਦੋ ਆ, ਹਾਂ ਕਰਦੀ ਹੈ।
ਠੀਕ ਆ। ਤੇ ਥਣਾ ਥੁਣਾ ਲੰਗੋਂ ਧਾਰਾ ਮਾਰੀਆਂ ਓਕੇ ਆ?
ਮੈਂ ਕਹਿੰਦਾ ਰੂੰ ਵਰਗੇ ਥਾਂ ਬਾਈ, ਜਮਾਂ ਪੋਲੀ ਐ ਇਸ ਤਰ੍ਹਾਂ ਕਰ।
ਭੋਲੀ ਜਮਾ ਐ ਬੈਠੇ ਤੇ ਭਾਲੂਗੀ,
ਮੈਂ ਕਹਿੰਦਾ ਯਾਰ ਮਤਲਬ ਹੀ ਕੋਈ ਨਹੀਂ, ਜਮਾਂ ਇੰਨੀ ਕਿਸੇ ਗੱਲ ਦਾ ਪਤਾ ਹੀ ਨਹੀਂ ਇਹਨੂੰ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ। ਆਹ ਦੇਖੋ, ਹਾਂ ਮਾਰਦੇ ਆ ਧਾਰ, ਇਹ ਆਹ ਦੇਖੋ ਜੀ, ਠੀਕ ਹੈ ਜੀ।
ਇੰਨੀ ਸਿਆਣੀ ਹੈ। ਮਾਰਦੇ ਮਾਰਦੇ ਮਾਰ। ਹਾਂ, ਨਹੀਂ ਤਾਂ ਆਪਾਂ ਦੂਜੇ ਪਾਸੇ ਹੀ ਬਹਿ ਗਏ ਆ ਹਨਾ।
ਹਾਂ ਆਹ ਵੇ ਲੋ, ਹਾਂ ਦੂਜੇ ਪਾਸੇ ਹੀ ਇੱਧਰ ਵੇਖੋ, ਠੀਕ ਹੈ ਜੀ।
ਹਾਂ,
ਮੈਂ ਕਹਿੰਦਾ ਮਤਲਬ ਹੀ ਕੋਈ ਨਹੀਂ ਗਾ ਜੀ।
ਨਹੀਂ ਬਹੁਤ ਚੰਗੀ ਕੱਟੀ ਆ।
ਦੇਖੋ ਕੱਟਾ ਦੇਗੀ ਨੀਲੀ ਰਾਵੀ ਦਾ,
ਤੇ ਕੱਟਾ ਦੇਗੀ ਹਨਾ? ਕੱਟਾ ਨੀਲੀ ਦਾ ਕਿਵੇਂ ਦੇਗੀ ਕਿ ਮਾਲੀ ਮੂਲੀ ਤੋਂ?
ਇਹ ਮਾਲੀ ਤੋਂ ਬਣਾਈ ਆ ਬਾਈ, ਸਾਡੇ ਪਿੰਡ ਹੀ ਸਾਹਨ ਸੀ, ਠੀਕ ਹੈ ਜੀ, ਉਹਦੇ ਤੋਂ ਬਣਾਈ ਆ।
ਠੀਕ ਆ, ਠੀਕ ਆ, ਓਕੇ, ਉਹਦੇ ਤੋਂ ਬਣੀ ਵੀ ਆ।
ਹਾਂ ਉਹਦੇ ਤੋਂ ਬਣੀ ਆ।
ਤੇ ਬਾਕੀ ਸੱਜਣੋ ਬੱਚੇ ਬੱਚੇ ਤੇ ਸਹਿਮਤ ਆ, ਕੱਟਾ ਬੜਾ ਨਰੋਇਆ ਦੇਗੀ ਆ।
ਹਾਂ
ਤੇ ਓਕੇ ਰਿਪੋਰਟ ਆ। ਖੋਲੀ ਬਾਈ ਮਾੜੀ ਜੀ, ਤੋਰ ਕਰਾ ਦਈਏ ਚੈੱਕ ਆਪਣੇ ਭੈਣਾਂ ਭਰਾਵਾਂ।
ਹਾਂਜੀ,
ਵੇਖੋ ਪੈਂਦਾ ਮਾਲੀ ਟੁੱਟ ਟੁੱਟ ਕੇ।
ਸਾਰੇ ਭੈਣਾਂ ਭਰਾਵਾਂ ਨੂੰ ਇਹ ਤਸੱਲੀ ਨਾਲ ਵੀਡੀਓ ਦੇਖਣ।
ਤੇ ਹਾਂ ਵੇਖੋ ਸੱਜਣੋ, ਹੈ ਨਾ ਕਿਆ ਬਾਤ ਝੋਟੀ ਦੀ। ਤੇ ਆ ਵੀ ਬੇਲੀ ਨਾਲ ਹੀ ਤੁਰ ਪਿਆ ਖੁੱਲ ਕੇ, ਕਹਿੰਦਾ ਮੈਂ ਵੀ ਮਾਂ ਦੇ ਨਾਲ ਹੀ ਜਾਊਂਗਾ।
ਮਾਲੀ ਵੀ ਦੇਖ ਜਾਊਗਾ। ਦੇਖੋ ਜੀ, ਆ ਬੱਚੇ ਦੀ ਵੇਖ ਲਓ ਪੂਰੀ ਸਹਿਮਤੀ ਹੈ।
ਓਕੇ ਰਿਪੋਰਟ ਆ। ਹਾਂ, ਨਹੀਂ ਨਹੀਂ, ਉਹ ਤਾਂ ਆਪਾਂ ਸਟਾਰਟਿੰਗ 'ਚ ਹੀ ਪਸਮਾ ਕੇ ਵਿਖਾਤੀ ਆ ਬੱਚੇ ਤੇ।
ਹਾਂ ਹਾਂਜੀ ਹਾਂਜੀ ਹਾਂਜੀ।
ਇਸ ਗੱਲੋਂ ਬੇਫਿਕਰ ਹੋ ਜਿਓ, ਬੱਚੇ ਦੇ ਬਿਲਕੁਲ ਸਹਿਮਤ ਝੋਟੀ ਆ। ਤੇ ਲੇਵਾ ਭਾਂਡਾ ਬਹੁਤ ਸਾਫ ਸੁਥਰਾ ਲੱਗਾ। ਤੇ ਐ ਨਾ ਜਿਵੇਂ ਕਹਿ ਦਈਏ ਵੀ ਓਕੇ ਰਿਪੋਰਟ ਆ। ਬੰਨ ਦਿਓ, ਕੋਈ ਨਹੀਂ, ਲੈ ਆਓ ਕੱਟਾ ਨੇੜੇ।
ਇੱਧਰ ਬੱਚੇ ਕੋਲੇ ਜਾਂਦੀ ਹੈ,
ਹਾਂ, ਨਹੀਂ ਕੋਈ ਨਹੀਂ, ਜਾਣਾ ਚੰਗਾ ਸਗੋਂ ਦੀ ਜਾਂਦੀ ਆ ਤਾਂ ਆਪਾਂ ਨੂੰ ਤਾਂ ਬੱਚੇ ਦਾ ਹੀ ਭਾ।
ਬੱਚੇ ਕੋਲੇ ਭੱਜ ਭੱਜ ਜਾਂਦੀ। ਹਾਂ ਬੱਚੇ ਨਾਲ ਹੀ ਹੈ, ਕਿਉਂਕਿ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਆ ਜੀ।
ਹਾਂ
ਜਿੰਨੇ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨ, ਇਹੋ ਜਿਹੇ ਜਾਨਵਰ ਵਿਰਲੇ ਵਿਰਲੇ ਆਉਂਦੇ ਆ।
ਹਾਂ, ਵਿਰਲੇ ਵਿਰਲੇ ਬਹੁਤ ਟੌਪ ਦੀ ਕੱਟੀ ਆ ਹਨਾ, ਭਾਵੇਂ ਗਾਵਾਂ ਵਾਂਗੂ ਦੋਨੇ ਪਾਸੇ ਬਹਿ ਕੇ ਅਗਲਾ ਚੋਲੇ ਯਾਰ।
ਹਾਂਜੀ ਹਾਂਜੀ। ਇੱਧਰ ਹੁਣ ਆਪਾਂ ਦੂ ਪੁੱਠੇ ਪਾਸੇ ਬਹਿ ਕੇ ਵੀ ਮੇਰੇ ਧਾਰਾਂ ਮਾਰਤੀਆਂ।
ਹਾਂ, ਇਹਨੂੰ ਕੋਈ ਪਤਾ ਨਹੀਂ ਵਿਚਾਰੀ ਨੂੰ ਹਨਾ।
ਹਾਂ ਹਾਂਜੀ ਹਾਂਜੀ।
ਤੇ ਬਾਕੀ ਥਣ ਦਾ ਸਾਈਜ਼ ਸੂਜ ਬਹੁਤ ਪਿਆਰਾ ਸੱਜਣੋ।
ਹਾਂ
ਤੇ ਆਹ ਵੇਖੋ ਜਿਹੜਾ ਇਹਨੇ ਬੱਚਾ ਦਿੱਤਾ ਇਹ ਵੀ।
ਜੇਰ ਲਿਆਵਾਂ ਕੱਢ ਕੇ ਜੀ?
ਨਹੀਂ ਜੇਰ ਰਹਿਣ ਦਿਓ, ਕੋਈ ਨਹੀਂ, ਜਿਹੜਾ ਕੋਈ ਲਊਗਾ ਆਪਣੇ ਤੋਂ ਉਹਨੂੰ ਵਿਖਾ ਦਿਓ ਵੀ ਉਹਨੂੰ ਵੀਡੀਓ ਬਣਾ ਕੇ ਰੱਖ ਲਿਆ ਜੋ ਜੇਰ ਦੀ।
ਹਾਂਜੀ ਠੀਕ ਹੈ ਜੀ। ਨਹੀਂ ਤਾਂ ਆਪਣੇ ਕੋਲ ਪਈ ਆ, ਕਈ ਵਾਰ ਮੋਬਾਈਲ ਨਹੀਂ ਹੁੰਦਾ ਘਰੇ।
ਨਹੀਂ ਫਿਰ ਆਪਾਂ ਵਿਖਾ ਨਹੀਂ ਨਾ ਸਕਦੇ ਵੀਡੀਓ 'ਚ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਵੀਰ ਜੀ ਇਹਦਾ ਰੇਟ ਫਿਰ ਆਪਾਂ ਕੀ ਰੱਖਾਂਗੇ?
ਰੇਟ ਇਹਦਾ ਜੀ ਆਪਾਂ ਜਾਇਜ਼ ਜਿਹਾ ਰੱਖਦੇ ਹਾਂ।
ਵੱਡਾ ਪੈਠ ਪੁੜਾ, ਵੱਡੇ ਕੱਦ ਕਾਠ ਦੀ, ਵੱਡੇ ਢਾਂਚੇ ਦੀ, ਬਿਲਕੁਲ ਤਾਜੀ ਸੂਈ ਝੋਟੀ ਆ ਸੱਜਣੋ।
ਹਾਂ
ਬੜਾ ਉੱਚਾ ਲੰਮਾ ਕੱਦ ਕਰੂਗੀ, ਆਉਂਦੇ ਸੂਏ ਨੂੰ ਬੜੀ ਰੁਪਈਆਂ ਦੀ ਮਹਿ ਬਣ ਜਾਣੀ ਆ। ਤੇ ਬਾਈ ਜੀ ਕਿੰਨੇ ਦੀ ਦੇ ਦਿਆਂਗੇ ਜਿਹੜੀ ਹਾਂ ਨਾ?
ਆਪਾਂ ਹਾਂ ਨਾ ਜੇ ਤਾਂ ਬਾਈ ਆਪਣੇ ਤੋਂ ਅਗਲਿਆਂ ਨੇ ਕਰਾਉਣਾ ਸੌਦੇਬਾਜ਼ੀ, ਠੀਕ ਆ, ਤੇ ਪੱਚੀ ਜੋ ਮਾਨ ਤਾਨ ਕਰਾਂਗੇ,
ਹਾਂ, ਇੱਕ ਲੱਖ ਪੱਚੀ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਮਾਨ ਹਾਂ ਮਾਨ ਤਾਨ ਕਰ ਦਿਆਂਗੇ।
ਤੇ ਬਾਕੀ
ਜੇ ਕਿਸੇ ਨੇ ਐਵੇਂ ਚਲਾਕੀਆਂ ਫਲਾਕੀਆਂ ਜਿਹੀਆਂ ਕਰੀ ਜਾਣੀਆਂ, ਉਹ ਨਾ ਆਪਾਂ ਨੂੰ ਫੋਨ ਲਾਵੇ, ਨਾ ਆਪਦਾ ਟਾਈਮ ਖਰਾਬ ਕਰੇ।
ਹਾਂ ਨਾ ਹੀ ਦੇਣੀ ਆ ਤੂੰ, ਕਿਉਂਕਿ ਕੱਟੀ ਚੰਗੀ ਹੁਣ ਤਾਂ ਇਹ ਸੂਪ ਹੀ ਹੈ ਨਾ।
ਹਾਂਜੀ ਹਾਂ, ਨਾ ਹੀ ਦੇਣੀ ਹੈ, ਚੰਗੀ ਹੈ ਸੂਪੀ, ਕੋਈ ਟੈਨਸ਼ਨ ਹੀ ਨਹੀਂ ਯਾਰ ਬਾਈ।
ਵੇਖੋ ਸੱਜਣੋ ਥਣ ਕੱਢਿਆ ਕੱਟੀ ਨੇ, ਹੁਣ ਐ ਤੁਹਾਨੂੰ ਮੈਂ ਸ਼ੀਸ਼ਾ ਸਾਹਮਣੇ ਕਰਤਾ, ਵੇਖੋ ਕਿਵੇਂ ਕਰਮ ਵਾਲੀ ਨੇ ਨਾ।
ਹਾਂ ਹਾਂ
ਤੇ ਸੱਜਣੋ ਖਾ ਪੀ ਕੇ ਕੱਟੀ ਚੰਗਾ ਦੁੱਧ ਪਾਊਗੀ, ਕਿਉਂਕਿ ਜਾਤ ਕੁਆਲਿਟੀ ਵੱਡੇ ਢਾਂਚੇ ਦੀ ਝੋਟੀ ਆ।
ਇਹਦੀ ਜਿਹੜੀ ਮਾਂ ਸੀ ਨਾ, ਇੱਕ ਬਾਤ ਚੀਜ਼ ਸੀ ਬਾਈ।
ਹਾਂਜੀ ਠੀਕ ਆ।
ਹਾਂ ਇੱਕ ਦੇਖਣ ਵਾਲੀ ਲਾਇਕ ਸੀ ਉਹ ਚੀਜ਼।
ਨਹੀਂ ਇਹ ਵੀ ਵੀਰੇ ਆਉਂਦੇ ਸੂਏ ਨੂੰ ਬਹੁਤ ਟੌਪ ਦੀ ਕੱਟੀ ਬਣਨੀ ਆ, ਕੋਈ ਸ਼ੱਕ ਨਹੀਂ।
ਹਾਂ ਮੈਂ ਕਹਿੰਦਾ ਟੌਪ ਦੀ ਇਹਨੇ ਇੱਕ ਰਿਕਾਰਡ ਬਣਾ ਦੇਣਾ ਇਹਨੇ ਸੰਧੂ ਸਾਹਿਬ, ਇੱਕ ਰਿਕਾਰਡ ਇਹਨੇ।
ਹਾਂ, ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।